Morning everyone, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। Another day and I'm starting it with this amazing breakfast. So good. ਹਾਂਜੀ, ਮੈਂ ਆਈ ਹੋਈ ਹਾਂ ਆਪਣੇ ਹੋਟਲ ਤੋਂ ਬਾਹਰ ਤੇ ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਕਿੰਨਾ ਵਧੀਆ ਐਟਮੋਸਫੀਅਰ ਹੈ ਬਾਹਰ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਨਹੀਂ ਕਿ ਆਪਾਂ ਕਿੱਥੇ ਜਾ ਰਹੇ ਹਾਂ, ਇੰਸਟੈਡ ਮੈਂ ਤੁਹਾਨੂੰ ਦਿਖਾਵਾਂਗੀ। ਤੇ ਵੈਸੇ ਤਾਂ ਤੁਹਾਨੂੰ ਆਈਡੀਆ ਹੋ ਹੀ ਗਿਆ ਹੋਣਾ ਮੇਰੇ ਥੰਬਨੇਲ ਤੋਂ ਕਿ ਆਪਾਂ ਕਿੱਥੇ ਜਾ ਰਹੇ ਹਾਂ, ਬਟ ਚਲੋ ਕੋਈ ਨਹੀਂ। ਤੇ ਹੁਣ ਤੁਸੀਂ ਮੇਰੇ ਨਾਲ ਐਕਸਪਲੋਰ ਕਰੋ ਤੇ ਇੰਜੋਏ ਕਰੋ ਆਲੇ ਦੁਆਲੇ ਦਾ ਵਿਊ।
ਬੇਬੀ ਦੇਖੋ ਕਿੰਨਾ ਕਿਊਟ ਹੈ, ਕਿੱਦਾਂ ਲੱਗਾ ਆ ਕਲੀਨਿੰਗ ਕਰਨ। So cute.
ਹਾਂਜੀ, ਮੈਂ ਪਹੁੰਚ ਗਈ ਹੋਈ ਹਾਂ ਕਾਬਾਤਾਸ਼ ਸਕੁਏਅਰ, ਜਿਸ ਨੂੰ ਟਰਾਂਸਪੋਰਟੇਸ਼ਨ ਹੱਬ ਵੀ ਬੋਲਿਆ ਜਾਂਦਾ ਆ ਇਸਤਾਂਬੁਲ ਦਾ, ਤੇ ਇਹ ਇਸਤਾਂਬੁਲ ਦੀ ਬਹੁਤ ਹੀ ਇੰਪੋਰਟੈਂਟ ਪਲੇਸ ਆ। ਤੇ ਜੇ ਮੈਂ ਗੱਲ ਕਰਾਂ, ਇਹ ਹੈਗੀ ਆ ਨੀਅਰ ਦਾ ਸੀ, ਤੇ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਲੋਕੀ ਮਿਲ ਜਾਣਗੇ ਇੱਧਰ ਉੱਧਰ ਜਾਣ ਵਾਲੇ। ਪਲੱਸ ਇੱਥੇ ਤੁਹਾਨੂੰ buses, ferries ਤੇ ਟ੍ਰਾਮ ਮਿਲ ਜਾਣਗੀਆਂ ਜਿਹੜੀਆਂ ਕਿ ਇੱਥੇ ਰੁਕਦੀਆਂ ਨੇ ਤੇ ਈਜ਼ੀ ਬਣਾਉਂਦੀਆਂ ਨੇ ਟਰੈਵਲ ਕਰਨਾ different parts of the city ਦੇ। ਤੇ ਇਹ ਉਹ ਸਪੌਟ ਆ ਜਿੱਥੇ ਲੋਕੀ ਮਿਲਦੇ ਨੇ ਤੇ ਆਪਣੀ ਜਰਨੀ ਨੂੰ ਸਟਾਰਟ ਕਰਦੇ ਨੇ। ਤੇ ਇਹ ਜਿਹੜਾ ਸਕੁਏਅਰ ਆ, ਇਹ ਬਹੁਤ ਹੀ ਜ਼ਿਆਦਾ ਕਲੋਜ਼ ਆ ਪਾਰਕਸ ਤੇ ਤੇ ਸ਼ਾਪਿੰਗ ਏਰੀਆਜ਼ ਤੇ। ਸੋ ਇਹ ਹੈਗਾ ਆ, it's right by the Bosphorus. So ਇੱਥੇ ਤੁਹਾਨੂੰ ਬਹੁਤ ਹੀ ਬਿਊਟੀਫੁਲ ਵਿਊਜ਼ ਮਿਲ ਜਾਣਗੇ ਪਾਣੀ ਦੇ ਤੇ ਬੋਟਸ ਦੇ। ਤੇ ਇਹਦੇ ਨੀਅਰ ਇੱਕ ਸਮਾਲ ਪਾਰਕ ਵੀ ਆ ਜਿੱਥੇ ਤੁਸੀਂ ਰੈਸਟ ਕਰ ਸਕਦੇ, ਇੰਜੋਏ ਕਰ ਸਕਦੇ ਫਰੈਸ਼ ਏਅਰ ਨੂੰ। ਤੇ ਇਹ ਏਰੀਆ ਜਿਹੜਾ ਆ, ਨਾਈਸ ਵਾਕਵੇ ਆ ਅਲੋਂਗ ਦਾ ਸੀ ਤੇ perfect for a peaceful stroll.
And even though you can capture great photos of the city skyline, the ferry boats, and sometimes even the sunset. And ਇਹਦੇ near cafes ਵੀ ਆ where you can sit and enjoy a drink while watching the busy square and the sea. ਇੱਕ ਹੋਰ ਗੱਲ ਕਿ ਜਦੋਂ ਵੀ ਤੁਸੀਂ ਕਿਤੇ ਵੀ ਵਿਜ਼ਿਟ ਕਰਦੇ ਹੋ, ਨੋ ਮੈਟਰ ਜਿਹੜੀ ਮਰਜ਼ੀ ਕੰਟਰੀ ਆ, ਉੱਥੇ ਦੀਆਂ ਨਾ ਗ੍ਰੀਟਿੰਗਸ ਜ਼ਰੂਰ ਲਰਨ ਕਰਿਓ। ਜਿੱਦਾਂ ਸਿਰਫ ਤਿੰਨ ਚਾਰ ਵਰਡਸ ਹੀ ਲਰਨ ਕਰ ਲਿਓ, ਚਾਹੇ ਹੈਲੋ, ਮੇਬੀ thank you ਜਾਂ how are you. ਉਹਦਾ ਕੀ ਰੀਜ਼ਨ ਆ ਕਿ ਜਦੋਂ ਵੀ ਤੁਹਾਨੂੰ ਨਾ ਉੱਥੇ ਦੇ ਲੋਕਲਸ ਗ੍ਰੀਟ ਕਰਦੇ ਆ ਤਾਂ ਆਪਾਂ ਉਹਨਾਂ ਨੂੰ ਗ੍ਰੀਟ ਕਰਦੇ, then ਉਹ ਇੱਕ ਨਾ ਪੋਲਾਈਟ ਤੇ ਥੋੜ੍ਹਾ ਰਿਸਪੈਕਟ ਸ਼ੋਅ ਕਰਦੀ ਹੈ ਚੀਜ਼, ਤੇ ਉਹ ਵੀ ਥੋੜ੍ਹਾ ਓਪਨ ਅਪ ਤੇ ਕੰਫਰਟੇਬਲ ਹੋ ਕੇ ਆਪਾਂ ਨੂੰ ਚੀਜ਼ਾਂ ਦੱਸਦੇ ਨੇ, ਜੋ ਕਿ ਬਹੁਤ ਵਧੀਆ ਗੱਲ ਹੈ। ਤੇ ਪਲੱਸ ਇੰਨੀਆਂ ਡਿਫੀਕਲਟ ਵੀ ਨਹੀਂ ਹੁੰਦੀਆਂ ਗ੍ਰੀਟਿੰਗਸ, ਜਸਟ ਨੋਰਮਲ ਹੁੰਦੀਆਂ। ਜਦ ਮੈਂ ਗਈ ਸੀ, ਮੈਂ ਸਿਰਫ ਤਿੰਨ ਚਾਰ ਗ੍ਰੀਟਿੰਗਸ ਲਰਨ ਕੀਤੀਆਂ ਸੀ ਇੱਥੇ ਦੀਆਂ। ਹੈਲੋ, ਕਿਉਂਕਿ ਜਦ ਵੀ ਤੁਸੀਂ ਕਿਸੇ ਸ਼ਾਪ 'ਚ ਐਂਟਰ ਕਰਦੇ ਨਾ, ਉਹ ਤੁਹਾਨੂੰ ਗ੍ਰੀਟ ਕਰਦੇ, ਤੇ ਜੇ ਤੁਸੀਂ ਉਹਨਾਂ ਨੂੰ ਰਿਸਪੋਂਡ ਨਹੀਂ ਕਰਦੇ, ਉਹ ਥੋੜ੍ਹਾ ਇੱਦਾਂ ਲੱਗਦਾ ਕਿ ਥੋੜ੍ਹਾ ਰੂਡ ਲੱਗਦਾ ਆ। ਸੋ ਵਧੀਆ ਹੁੰਦਾ ਆ। ਪਲੱਸ ਜੇ ਆਪਾਂ ਕਿਸੇ ਤੋਂ ਕੋਈ ਚੀਜ਼ ਲੈਂਦੇ ਵੀ ਆ ਤੇ ਉਹਨੂੰ thank you ਵੀ ਕਹਿੰਦੇ ਉਹਨਾਂ ਦੀ ਲੈਂਗੁਏਜ 'ਚ, ਤੇ ਉਹਨਾਂ ਨੂੰ ਥੋੜ੍ਹਾ ਅੱਛਾ ਮਤਲਬ ਰਿਸਪੈਕਟ ਜਿਹੀ ਫੀਲ ਹੁੰਦੀ ਹੈ ਕਿ ਓਕੇ। ਤੇ ਇੱਕ ਹੋਰ ਚੀਜ਼ ਕੀ ਹੈ ਕਿ ਆਪਾਂ ਥੋੜ੍ਹੇ ਜਿਹੇ ਲਾਈਕ ਲੈਸ ਟੂਰਿਸਟ ਕਹਿ ਸਕਦੇ ਹਾਂ ਲੱਗਦੇ ਹਾਂ। ਸੋ ਵਧੀਆ ਚੀਜ਼ ਹੈ, ਜ਼ਰੂਰ ਕਰਿਆ ਕਰੋ।
ਦੇਖੋ ਕਿੰਨੀਆਂ ਜ਼ਿਆਦਾ ਸਟੇਅਰਸ ਆ, ਮੈਂ ਤਾਂ ਆਲਰੇਡੀ ਥੱਕ ਗਈ ਹੋਈ ਹਾਂ। ਜੇ ਤੁਸੀਂ ਇੱਥੇ ਆਣਾ ਤਾਂ ਵਾਕ ਕਰਨ ਲਈ ਪ੍ਰਿਪੇਅਰ ਰਹੋ। ਮੈਂ ਤੁਹਾਨੂੰ ਦਿਖਾਵਾਂਗੀ ਬਾਅਦ ਦੇ ਵਿੱਚ ਜੋ ਏਰੀਆ ਮੈਂ ਕਵਰ ਕੀਤਾ ਆ। ਸਟਿਲ ਹਲੇ ਹੋਰ ਹੈ। ਸੋ ਦੇਖੋ ਜੋ ਮੈਂ ਏਰੀਆ ਕਵਰ ਕੀਤਾ। ਫਾਈਨਲੀ ਰੋਡ ਦਿਖਾਈ ਦੇਣ ਲੱਗੀ। ਐਂਡ ਇਸ ਤੋਂ ਬਾਅਦ ਹੁਣ ਮੇਰਾ ਪਲਾਨ ਆ, ਇੱਥੇ ਇੱਕ ਮਿਊਜ਼ੀਅਮ ਆ, ਇਲਿਊਜ਼ਨ ਮਿਊਜ਼ੀਅਮ, ਮੈਂ ਵੀ ਉੱਥੇ ਜਾਊਂਗੀ, ਬਟ ਉਸ ਤੋਂ ਪਹਿਲਾਂ ਥੋੜ੍ਹਾ ਲੰਚ ਕਰਾਂਗੀ, ਫਿਰ ਜਾਊਂਗੀ। ਇੱਥੇ ਬਿੱਲੀਆਂ ਬਹੁਤ ਜ਼ਿਆਦਾ ਆ ਤੇ ਇਹਨਾਂ ਨੇ ਨਾ ਇਹਨਾਂ ਲਈ ਛੋਟੇ ਛੋਟੇ ਹੋਟਲਸ ਬਣਾਏ ਹੋਏ ਨੇ। ਆ ਇਹਨਾਂ ਨੇ ਫੂਡ ਵੀ ਰੱਖੇ ਹੋਏ ਆ। ਹੈਲੋ, ਕਿੰਨੀ ਕਿਊਟ ਹੈ, ਡਰ ਰਹੀ ਹੈ। ਸੋ ਇਹ ਇੱਥੇ ਦੇ ਲੋਕਾਂ ਦੇ ਘਰ ਨੇ I guess, ਤੇ ਵਿੱਚ ਵਿੱਚ ਹੋਟਲਸ ਵੀ ਨੇ। ਐਂਡ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਸੀ, ਤੁਸੀਂ ਇੱਥੇ ਇੰਟਰਨੈਟ ਬਹੁਤ ਜ਼ਿਆਦਾ ਜ਼ਰੂਰੀ ਹੈ, because ਜਦ ਵੀ ਤੁਸੀਂ ਇੱਥੇ ਆਉਂਦੇ ਆ then ਤੁਹਾਨੂੰ ਲੋਕੇਸ਼ਨਸ ਫਾਈਂਡ ਆਊਟ ਕਰਨ ਦੇ ਵਿੱਚ ਥੋੜ੍ਹੀ ਪ੍ਰੋਬਲਮ ਹੋ ਸਕਦੀ ਆ ਜੇ ਤੁਹਾਡੇ ਕੋਲ ਡੇਟਾ ਨਹੀਂ ਹੈਗਾ। ਸੋ ਕੀ ਹੁੰਦਾ ਹੈ ਕਿ ਆਪਣੇ ਕੋਲ ਜਿਹੜਾ ਵੀ ਸਿਮ ਹੈ ਉਹਨਾਂ ਦੇ ਪਲਾਨਸ ਹੁੰਦੇ ਨੇ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ ਜਿੰਨੇ ਡੇਜ਼ ਲਈ ਤੁਸੀਂ ਆਉਣਾ, 5 ਡੇਜ਼ ਲਈ, 7 ਡੇਜ਼ ਲਈ। ਅਤੇ ਨਹੀਂ ਤਾਂ ਫਿਰ ਤੁਸੀਂ ਸੈਕਿੰਡ ਆਪਸ਼ਨ ਹੁੰਦੀ ਸਿਮ ਦੀ, ਉਹ ਡਿਪੈਂਡ ਕਰਦਾ ਆ, because ਇੱਥੇ ਕਈ ਸਾਈਨ ਬੋਰਡ ਇੱਦਾਂ ਦੇ ਨੇ ਜਿਨ੍ਹਾਂ 'ਤੇ ਇੰਗਲਿਸ਼ ਮੈਂਸ਼ਨ ਨਹੀਂ ਆ, ਸੋ ਫਿਰ ਉਦੋਂ ਆਪਾਂ ਨੂੰ ਥੋੜ੍ਹੀ ਡਿਫੀਕਲਟੀ ਆਉਂਦੀ ਆ। ਇੱਥੇ ਕੋਈ ਚਰਚ ਆ ਜੋ ਕਿ ਟਾਊਨ ਸੈਂਟਰ ਦੇ ਵਿੱਚ ਹੀ ਆ, ਇਸਨੂੰ ਜੁਬਲੀ ਚਰਚ ਕਹਿੰਦੇ ਆ। ਬਹੁਤ ਹੀ ਜ਼ਿਆਦਾ ਸੋਹਣੀ ਬਿਲਡਿੰਗ ਬਣਾਈ ਹੋਈ ਹੈ ਇਹਨਾਂ ਨੇ। ਚਲੋ ਜਾ ਕੇ ਦੇਖਦੇ ਹਾਂ।
ਹਾਂਜੀ, thank you for watching this video. I hope you enjoyed it. ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ। I see some people are watching but have not subscribed yet. So if you like the video, please don't forget to like and subscribe. Thank you.